ਦੇਖੋ ਬਾਈ, ਬਾਕੀ ਦੁਨੀਆ ਟਰੈਕਟਰ ਟਰਾਲੀ ਪਾਉਂਦੀ ਹੈ, ਇੱਧਰ ਸਾਡਾ ਹੈਪੀ ਅੱਗ ਬੁਝਾਉਣ ਵਾਲੀ ਗੱਡੀ ਲੈ ਕੇ ਆਇਆ। ਉਹ ਜੀ ਬਾਈ ਦੇਖੋ, ਸਾਡੀ ਅੱਖਾਂ ਘੁੰਮ ਰਹੀਆਂ ਦੇਖ ਦੇਖ ਕੇ। ਬਾਈ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗਦਾ ਹੈ ਨਾ, ਐ ਪੂਰਾ ਵਧੀਆ ਹੈ। ਇੱਥੇ ਆਹ ਦੇਖੋ ਬਾਈ, ਕੋਈ ਕਹਿ ਨਹੀਂ ਸਕਦਾ ਵੀ ਇਹ ਟਰਾਲੀ। ਹਾਂਜੀ ਬਾਬੇ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਬਾਈ ਸਾਰੇ? ਤੇ ਅੱਜ ਦੀ ਵੀਡੀਓ ਬਾਈ ਆਪਣੀ ਹੋਲੇ ਮਹੱਲੇ ਗਏ ਸੀਗੇ ਆਪਾਂ ਸ਼ਨੀਵਾਰ ਨੂੰ, ਤੇ ਰਾਤ ਉੱਥੇ ਗਏ ਤੇ ਰਾਤ ਨੂੰ ਮੁੜੇ ਵੈਸੇ। ਤੇ ਬਹੁਤ ਵਧੀਆ ਚੀਜ਼ਾਂ ਦੇਖਣ ਨੂੰ ਮਿਲੀਆਂ, ਟਰਾਲੀਆਂ ਟਰੈਕਟਰ ਬਹੁਤ ਸਜਾਏ ਹੋਏ ਬਾਈ ਬੰਦਿਆਂ ਨੇ, ਯਾਨੀ ਕਿ ਜ਼ਿਆਦਾਤਰ ਮਾਝੇ ਦਾ ਏਰੀਆ ਦਾ ਸਾਰਾ। ਤੇ ਜਰੂਰ ਦੇਖਿਓ ਸਾਰੀ ਵੀਡੀਓ ਤੇ ਤੁਹਾਨੂੰ ਬਹੁਤ ਵਧੀਆ ਲੱਗੂਗਾ ਸਾਰਾ ਕੁਝ ਦੇਖਣ ਨੂੰ। ਠੀਕ ਹੈ ਜੀ, ਆ ਜਾਓ ਫਿਰ। ਉਹ ਜੀ ਬਾਈ ਹੋਲੇ ਮਹੱਲੇ ਨੂੰ ਆਏ ਤੇ ਆਪਾਂ, ਤੇ ਚੈੱਕ ਕਰੋ ਟਰੈਕਟਰ, ਬੜੇ ਬੜੇ ਟਾਇਰ ਐ, ਪੂਰਾ ਵਧੀਆ ਬਣਾਇਆ ਵਾ। ਇਹ ਟਰੈਕਟਰ YouTube 'ਤੇ ਵੀ ਛਾਇਆ ਹੋਇਆ ਮੇਰੇ ਖਿਆਲ ਨਾਲ, ਵਧੀਆ ਬਣਾਇਆ ਵਾ ਐਨ ਪੂਰਾ। ਇਹ ਟਰਾਲੀਆਂ ਪਰ ਟਰਾਲੀਆਂ ਖੜੀਆਂ ਸਾਰੇ ਕਿਤੇ, ਪੂਰਾ ਵਧੀਆ ਮਾਹੌਲ ਹੈ। ਇੱਧਰ ਦੇਖੋ ਬਾਈ, ਬਾਕੀ ਐ ਪੂਰਾ ਰੰਗਾ ਰੰਗ, ਬਹੁਤ ਪੈਸੇ ਲਾਏ ਬਾਈ ਲੋਕਾਂ ਨੇ। ਬਾਕੀ ਸਾਡੇ ਹੱਜੂ ਬਾਈ ਦੱਸਣਗੇ, ਦੱਸੋ ਕੁਛ।
ਹਾਂਜੀ ਸਾਹਿਬ ਜੀ, ਦਰਸ਼ਨ ਕਰੋਗੇ?
ਦੱਸ ਬੋਲ। ਦਰਸ਼ਨ ਕਰੋ ਬਾਈ ਗਾਇਸ।
ਹਾਂ, ਇਹ ਗੱਲ
ਉਹ ਦੇਖੋ ਜੀ, ਕਿਆ ਟਾਇਰ ਟੂਰ ਐ ਵਧੀਆ ਪਵਾਏ ਵੇ, ਟੌਪ ਟੌਪ ਦੇ ਕਿ ਨਹੀਂ ਜੀ?
ਦੇਖੋ। ਹਾਂ ਆ ਦੇ ਇੱਧਰ ਕਰ।
ਹਾਂ, ਆਹ ਦੇਖੋ ਜੀ, ਪੂਰਾ ਐਨ ਵਧੀਆ ਕਿ ਨਹੀਂ ਅਰਸ਼?
ਹਾਂ, ਐਨ ਸਿਰਾ ਕੰਮ ਹੈ।
ਸਿਰਾ ਕੰਮ ਕਰਿਆ ਬਾਈ, ਇਹ ਹੁੰਦਾ ਸ਼ੌਂਕ ਕਿ ਨਹੀਂ ਬਾਈ? ਹਾਂ ਚਲੋ ਆਪਾਂ ਇਹਨੇ ਕਹਾ ਚੱਲਦੇ। ਇੱਧਰ ਅਰਜਨ ਖੜਾ ਬਾਈ, ਅਰਜਨ ਪੂਰੇ ਵੱਡੇ ਵੱਡੇ ਟਾਇਰ ਆ ਬਾਈ, ਬਾਕੀਆਂ ਨੇ ਛੋਟੇ ਪਏ ਵੇ ਆ ਕਿ ਨਹੀਂ ਬਾਈ?
ਆ ਟਾਇਰ ਦੇਖ ਇੱਧਰ। ਹਾਂ ਹਾਂ,
ਹਾਲੈਂਡ, ਮਹਿੰਦਰਾ, ਸਵਰਾਜ ਵਾਧੂ ਟਰੈਕਟਰ ਉਰੇ ਕਿ ਨਹੀਂ ਬਾਈ?
ਹਾਂਜੀ ਹਾਂਜੀ, ਵਾਧੂ ਸਵਰਾਜ ਕੋਈ ਜ਼ਿਆਦਾ ਹੈ।
ਹੋ ਜ਼ਿਆਦਾ ਤਾਂ ਹੈਗੀ ਹੈ। ਠੀਕ ਹੈ ਠੀਕ ਹੈ। ਆਹ ਦੇਖੋ ਜੀ ਬਾਈ, 575 ਬਾਈ ਨੇ ਇੱਟਾਂ ਬਾਈ ਲਾਦਾ ਉੱਪਰ। ਤੇ ਆਹ 55 ਬਾਈ ਜਿਹੜਾ 2000 ਮਾਡਲ ਤਿਆਰ ਕਰਿਆ ਬਾਈ ਨੇ ਆਪ ਸਾਰੇ ਹੀ। ਟਾਇਰ ਟੂਰ ਬੜੇ 60 ਚ ਵੀ ਬਣਾਇਆ ਹੋਇਆ ਪੂਰਾ ਵਧੀਆ।
18 ਦੇ ਟਾਇਰ ਆ ਬਾਈ,
18 ਦੇ ਟਾਇਰ ਹੈ ਬਾਈ, ਬਹੁਤ ਸੋਹਣਾ ਲੱਗਦਾ ਟਰੈਕਟਰ।
ਜੰਮ ਕੱਢੇ ਪਏ।
ਹੂੰ ਸਲਾਂਸਰ ਨੂੰ ਵੀ ਕਰੋਮ ਕਰਿਆ ਹੋਇਆ ਐਨ ਵਧੀਆ।
ਹਾਂ, ਇਹ ਉਹਨੇ ਕਰਿਆ ਯਾਰ ਕਾਮੜਾ ਮਿਸਤਰੀ।
4 ਮਾਡਲ ਹੈ ਜੋ, 4 ਲਿਖਿਆ ਵਾ ਮੂਹਰੇ ਉਹਦੇ ਬੰਪਰ ਵਾ, 4 ਮਾਡਲ ਹੈ ਬਾਈ ਜਿਹੜਾ ਬਾਈ ਨੇ ਤਿਆਰ ਕਰਿਆ।
ਹਾਂ, ਚਾਰ ਮਾਡਲ। ਪੈਸੇ ਦੀਆਂ ਗੱਲਾਂ ਯਾਰ,
ਉਹੀ ਗੱਲ ਹੈ। ਚੱਲ ਕੋਈ ਨੀ, ਤੂੰ ਵੀ ਪਕਾ ਲਈ ਕਿਹਨਾਂ ਚੱਲ ਤੇਰਾ ਵਕਤ ਆਇਆ।
ਕੋਈ ਗੱਲ ਨਹੀਂ, ਪਕਾਵਾਂਗੇ।
ਹਾਂ ਆਹ ਦੇਖੋ ਬਾਈ, ਕੋਈ ਕਹਿ ਨਹੀਂ ਸਕਦਾ ਵੀ ਇਹ ਟਰਾਲੀ ਹੈ। ਆਹ ਦੇਖੋ ਟਰਾਲੀ ਹੈ ਬਾਈ।
ਟਰਾਲੀ ਹੈਗਾ,
ਹਾਂ ਪੂਰੀ ਰੀਝ ਲਾਈ ਬਾਈ। ਆਹ ਹੁੰਦੀ ਬਾਈ ਰੀਝ ਲਾਉਣੀ, ਬਾਥਰੂਮ ਬੂਥਰੂਮ ਵਿੱਚ ਸਾਰਾ ਕੁਝ। ਆਹ ਦੇਖੋ ਵਾਸ਼ ਬੇਸਿਨ ਸਾਰਾ ਕੁਝ ਐਨ ਬਾਈ। ਆਹ ਹੁੰਦੀ ਰੀਝ ਲਾਉਣੀ ਐਨ ਬਾਈ। ਟਰਾਲੀ ਪੂਰੀ ਵਧੀਆ ਬਣਾਈ ਬਾਈ ਨੇ।
ਬਹੁਤ ਭੀੜ ਇਕੱਠੀ ਹੋਈ ਵੀਰੇ ਬਾਈ ਦੇਖਣੇ ਸਾਰਿਆਂ ਦੀ।
ਆਓ ਯਾਰ, ਦਿਖਾ ਤਾ ਬੰਬ।
ਆ 2004 ਮਾਡਲ ਹੈ ਵੀ, ਕਰੋਮ ਕਰੂਮ ਦੇ ਐ ਠੋਕਿਆ ਵਾ ਚੰਗਾ।
ਚਾਰ।
2004 ਮਾਡਲ ਹੈ, ਮੋਡੀਫਾਈ ਕਰਿਆ ਬਾਈ ਨੇ ਸਾਰਾ ਹੀ, ਐ ਪੂਰਾ ਵਧੀਆ ਬਣਾਇਆ ਵਾ। ਵੀਡੀਓ ਮੈਂ ਦੇਖ ਕੇ ਸੋਹਣਾ ਲੱਗਦਾ।
ਹੂੰ।
ਨਹੀਂ 60 ਇੰਚ ਵੀ ਬਣਾਇਆ ਬਾਈ ਨੇ। ਸਾਰੇ ਬਾਈ ਫੋਟੋ ਖਿਚਾ ਰਹੇ ਆ ਆ ਕੇ ਉੱਪਰ ਟਰੈਕਟਰ, ਕਿਉਂਕਿ ਸੋਹਣੇ ਬਹੁਤ ਬਣੇ ਵੀ ਜ਼ਿਆਦਾ ਹੀ। ਇਹ ਅਗਲੀ ਟਰਾਲੀ ਫਾਰਮ ਟਰੈਕ 60 ਅਮਰੀਕਾ ਵਾਲਾ ਉਹ ਉੱਥੇ ਆ ਉਹ।
ਅਮਰੀਕਾ ਉਹਦੇ ਹੋਈ। ਆਓ ਆ ਉਹਦੇ।
ਹਾਂ, ਇੱਥੇ ਅਮਰੀਕਾ ਉਹੀ ਹੈ ਵੀ,
ਉਹੀ ਉਹੀ।
ਇੱਥੇ ਅਮਰੀਕਾ। ਆਹ ਦੇਖੋ ਬਾਈ, ਤੁਹਾਨੂੰ ਬੰਦਾ ਦਿਖਾਈਏ ਇੱਕ। ਇੱਥੇ ਅਮਰੀਕਾ ਬਾਈ ਆ ਵੀ ਬਹੁਤ ਫੇਮਸ ਹੋ ਗਿਆ। ਖੜ ਜਾਓ, ਖੜ ਜਾਓ, ਖੜ ਜਾਓ। ਆਹ ਦੇਖੋ ਜੀ, ਇੱਥੇ ਅਮਰੀਕਾ, ਇੱਥੇ ਕੈਨੇਡਾ ਵਾਲਾ ਬਾਈ ਇਹ ਵਰਲਡ ਫੇਮਸ। ਚਲੋ ਬਾਈ, ਗਾਹਾਂ ਨੂੰ ਚੱਲਦੇ ਆਪਾਂ। ਚੱਲ ਵੀ ਚੱਲ, ਚੱਲ ਗਾਹਾਂ ਚੱਲ। ਆ ਇੱਕ ਹੋਰ ਦਿਖਾਈਏ ਟਰੈਕਟਰ। ਟਰੈਕਟਰ ਬਹੁਤ ਆਏ ਵੇ, ਵਧੀਆ ਕੰਮ ਕਰਿਆ ਵਾ। ਅਸੀਂ ਤਾਂ ਆਪਣੀਆਂ ਗੱਡੀਆਂ ਸੀਟਾਂ ਨਹੀਂ ਹੋਣੀਆਂ ਵੀ। Don't worry, don't worry, ਹੋ ਜਾ ਵਧੀਆ। ਟਾਇਰ ਟੂਰ ਐਨ ਬੜੇ ਹੋਏ ਆ,
ਟੱਬਰ ਲਾਈਟਾਂ ਦੇਖ ਲਓ।
ਚਾਨਣਾ ਹੀ। ਆਹ ਦੇਖੋ ਬਾਈ, ਪੂਰਾ ਵਧੀਆ। ਨਾੜੀਆਂ ਨਾਲ ਚੈੱਕ ਕਰੋ ਵੀਰੇ, ਬੋਲੇ ਲੁੱਟ ਮਹਿਕਮਾ ਹੈਪੀ ਵਾਲੇ ਹੈਂ ਐ ਪੂਰਾ ਵਧੀਆ ਹੈ।
ਉਹਦਾ ਦਿਖਾ ਸਿਸਟਮ।
ਟਾਇਰ ਟੂਰ ਬੜੇ ਪਵਾਏ ਵੇ, ਪਾਵਰ ਕਰਿਆ ਵਾ। Money gun can solve all problems. Happy ਉਹਦੇ ਕਿਆ ਲਿਖਿਆ ਵਾ? Money and guns can solve all problems. ਚਲੋ ਹਾਂ ਹਾਂ, ਦਿਖਾ ਤਾ।
ਆ ਚਵਾਰਾ ਦੇਖ ਲੈ ਤੈਨੂੰ।
ਬਹੁਤ ਪੈਸੇ ਲਾਏ ਬਾਈ ਅੱਜ ਲੋਕਾਂ ਨੇ, ਐਨ ਪੂਰਾ ਜ਼ਬਰਦਸਤ ਬਾਈ।
ਇਹ ਹੁੱਕ ਹੁੱਕ ਪੈ ਜੂਗੇ ਤੇ
ਹਾਂ ਹਾਂ, ਲੰਬੀ ਕਰਕੇ ਪੈ ਜਾਣੀ। ਹਾਂ, ਸਭ ਕੁਝ ਮੁੜੂਗਾ।
ਮੁੜ ਵੀ ਜਾਊ ਫਿਰ।
ਉਹ ਟਰਾਲੀ ਦਿਖਾ ਦੀ ਇੱਕ ਵਾਰੀ, ਖੜ ਜਾਓ। ਉਹ ਦੇਖੋ ਬਾਈ ਟਰਾਲੀ ਇੱਕ ਹੋਰ, ਐ ਪੂਰੀ ਵਧੀਆ ਬਣਾਈ ਵੀ ਜੀ। ਬਹੁਤ ਸੋਹਣੀ ਟਰਾਲੀ ਹੈ ਬਾਈ, ਬਹੁਤ ਪੈਸੇ ਲਾਏ ਵੇ ਬੰਦਿਆਂ ਨੇ ਬਾਈ। ਉਹ ਜੀ ਬਾਈ ਦੇਖੋ, ਸਾਡੀਆਂ ਅੱਖਾਂ ਘੁੰਮ ਰਹੀਆਂ ਦੇਖ ਦੇਖ ਕੇ। ਬਹੁਤ ਪੈਸੇ ਲਾਏ ਬਾਈ ਲੋਕਾਂ ਨੇ, ਬਹੁਤ ਹੀ ਖੁੱਲਾ ਪੈਸਾ ਲੱਗਿਆ ਵਾ ਟਰੈਕਟਰਾਂ ਦਾ। ਡੈਕ ਸ਼ੈਕ ਠੀਕ ਹੈ ਜੀ, ਪੂਰਾ ਘੈਂਟ ਕੰਮ ਹੈ। ਟਰਾਲੀਆਂ ਵਾ ਟਰਾਲੀਆਂ ਸਜੀ ਵੀਆਂ। ਅਸੀਂ ਬਾਈ ਕਹਿਣਾ ਹੀ ਪਊਗਾ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ। ਇੱਕ ਤੇ ਇੱਕ ਚੀਜ਼ ਬਣੀ ਵੀ ਬਾਈ, ਟਰਾਲੀ ਪਾ ਟਰਾਲੀ ਹੈ। ਇੱਧਰਲੀ ਸਾਈਡ ਤਾਂ ਸਾਰੀਆਂ ਮਾਝੇ ਵਾਲੇ ਬੰਦੇ ਆ, ਸਾਰੇ ਮਾਝੇ ਦੇ ਏਰੀਆ ਦੇ। ਸਾਡੇ ਥੋੜੇ ਠੰਡੇ ਜਿਹੇ ਆ ਬਾਈ। ਇਹੀ ਬਾਈ ਰੀਜਨ ਨਾਲ ਪੈਸੇ ਲਾਉਂਦੇ ਆ। ਸਾਡੇ ਏਰੀਆ ਵਾਲੇ ਤਾਂ ਕਹਿ ਦਿੰਦੇ ਵੀ ਕਿਆ ਕਰਨੇ ਇੰਨੇ ਲਾ ਕੇ, ਇੰਨੇ ਦਾ ਟਰੈਕਟਰ ਆਜੂ। ਹੈਂ ਹਜੂ, ਆਪਾਂ ਨੇ ਏਰੀਆ ਵਾਲੇ ਬੰਦੇ ਤਾਂ ਇਹੀ ਕਹਿੰਦੇ ਆ ਵੀ ਇੰਨੇ ਪੈਸੇ ਲਾ ਕੇ ਟਰੈਕਟਰ ਆਜੂ ਇੱਕ ਹੋਰ।
ਹਾਂ ਚਲੋ ਬਾਈ।
ਇਹ ਤਾਂ ਮਾਝੇ ਦੇ ਮਝੈਲ ਆ ਜਿਹੜੇ ਲਾਉਂਦੇ ਰੀਜਨ ਨਾਲ।
ਹਾਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੁਣ।
ਹਾਂ, ਆਹ ਕੱਡੇ ਕੱਡੇ ਟਾਇਰ ਤੈਨੂੰ ਵੀ ਐਤਕੀ ਪਾਉਣੇ ਆਪਾਂ ਨੇ ਇਹ।
ਮੈਂ ਜ਼ਿਆਦਾ ਨਹੀਂ ਹੋ ਗਏ।
ਹਾਂ, ਤੇਰੇ ਵਾਲੇ ਨੂੰ ਪਾ ਲੈਣਾ ਦੇਖ ਲਈ ਤੂੰ। ਆਹੋ, ਤੈਨੂੰ ਤਾਂ ਖੇਤੀ ਕਰਨੀ ਆ।
ਹਾਂ, ਹੋਰ ਜਵਾਕਾਂ ਵਾਸਤੇ ਤਾਂ ਲੈ ਜਾ ਇੱਕ ਅੱਧਾ। ਬਾਈ ਗੁਰਦੁਆਰਾ ਸਾਹਿਬ ਕਿੰਨਾ ਸੋਹਣਾ ਲੱਗਦਾ ਹੈ ਨਾ, ਐਨ ਪੂਰਾ ਵਧੀਆ ਹੈ। ਹਾਂ, ਦੁਕਾਨਾਂ ਦੁਕਾਨਾਂ ਹੋ ਰਹੇ ਆ। ਠੀਕ ਹੈ ਜੀ। ਤੇ ਉੱਥੇ ਤੇ ਐਂਟਰੀ ਹੁੰਦੀ ਆ, ਐਂਟਰੀ ਹੋ ਗਏ। ਆਹ ਟਰਾਲੀ ਦੇਖੋ ਕਿੰਨੀ ਸੋਹਣੀ ਬਣਾਈ ਬਾਈਆਂ ਨੇ। ਟਰੈਕਟਰ ਥੱਲੇ ਮੈਟ ਮੂਟ ਲਾ ਕੇ, ਟਰੈਕਟਰ ਨੂੰ ਵੀ ਉਨਾ ਹੀ ਪਿਆਰ ਹੈ ਜਿੰਨਾ ਟਰਾਲੀ ਨੂੰ ਬਾਈ। ਇਕੱਲੀ ਆਪਣੀ ਸੁਵਿਧਾ ਨਹੀਂ, ਟਰੈਕਟਰ ਨੂੰ ਵੀ ਐਂ ਸਾਂਭ ਕੇ ਰੱਖਦੇ, ਮੈਟ ਮੂਟ ਲਾ ਕੇ ਥੱਲੇ ਵਿਛਾਏ ਵੇ ਆ ਤੇ ਪਏ ਆ ਬਾਈ ਸਾਰੇ ਆਰਾਮ ਨਾਲ। ਤੇ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਲੱਗਦਾ ਬਾਈ, ਬਹੁਤ ਸੰਗਤ ਆਈ ਹੋਈ ਆ ਬਾਈ, ਬਹੁਤ ਜ਼ਿਆਦਾ। ਹਲੇ ਤਾਂ ਅੱਜ ਸਮਝ ਲਓ ਸ਼ਨੀਵਾਰ ਹੈ, ਸ਼ਨੀਵਾਰ ਦੀ ਰਾਤ ਹੈ, ਕੱਲ੍ਹ ਨੂੰ ਤੇ ਪਰਸੋਂ ਨੂੰ ਵਾਧੂ ਹੋਣੇ ਲੋਕੀ। ਸਾਡੇ ਹੈਪੀ ਦੀ ਡਿਊਟੀ ਆ ਉਰੇ ਫਾਇਬਰ ਗੇਟ 'ਚ, ਤਾਂ ਅਸੀਂ ਤਾਂ ਹੈਪੀ ਦੇ ਹੌਸਲੇ ਨੂੰ ਆ ਗਏ ਵੀ ਚੱਲ ਹੈਪੀ ਹੈਗਾ ਸਾਡਾ ਬੰਦਾ ਆਪਣਾ, ਹਨਾ। ਵੈਸੇ ਆਇਆ ਮੈਂ ਪਹਿਲੀ ਵਾਰ, ਹੈਪੀ ਪਹਿਲੀ ਵਾਰ ਆਇਆ ਤੇ ਬਾਕੀ ਚਲੋ ਵਧੀਆ ਏ।
ਮੈਂ ਗੋਲ ਗੱਪੇ ਖਾਈਏ।
ਚਲੋ ਗੋਲ ਗੱਪੇ ਖਾ ਲਈਏ, ਚੱਲ।
ਕਿੱਧਰ
ਆ ਲਓ ਜੀ ਬਾਈ, ਵਿਊ ਚੈੱਕ ਕਰੋ, ਟਰੈਕਟਰ ਚੜ੍ਹ ਰਹੇ ਆ ਤੇ ਉਹ ਨੇ ਬਾਈ ਸਾਹਮਣੇ ਵਿਰਾਸਤ ਤੇ ਖਾਲਸਾ, ਜਿੱਥੇ ਆਪਣੀ ਸਾਰੀ ਹਿਸਟਰੀ ਦਾ ਬਹੁਤ ਕੁਝ ਚੀਜ਼ਾਂ ਹੈ।
ਉਹ ਗੱਡੀ ਬਹੁਤ ਦੂਰ ਤੇ ਆਈ ਆ।
ਮਤਲਬ ਵੀ ਕਿੱਥੇ ਦੂਰ ਤੋਂ ਆਈ ਇਹ?
ਉਹ ਫਾਸਟ ਐਂਡ ਫਿਊਰੀਅਸ ਵਾਲੇ ਦੀ ਆ।
ਅੱਛਾ, ਫਾਸਟ ਨਾ।
ਗੰਜੇ ਜਿਹੇ ਦੀ। ਉਹ ਦੇਖ ਤਾਂ ਸਹੀ ਸਾਈਡ ਤੇ ਇੱਧਰ ਨੂੰ ਦਿਖਾਤਾ ਸੀ ਗੱਡੀ ਆਏਂ ਕਰਕੇ।
ਅੱਛਾ,
ਹੋਰ
ਹਾਂ, ਬਾਬਾ ਦੀ ਹੋਣੀ ਆ ਤਾਂ ਗੱਲ ਪੱਕੀ ਆ। ਗੱਡੀ ਦਾ ਬਣਾਇਆ ਵਾ ਕਿਆ ਇਹ? ਸਿੱਧੀ ਜਗ੍ਹਾ ਇਹਨਾਂ ਨੇ ਬਿਲਡਿੰਗ ਕਰੀ ਵੀ ਹੈ। ਮੂਹਰੇ ਮੂਹਰੇ ਦੇਖ। ਹਾਂ
ਸਾਈਡ ਪਰ ਤੇ ਤੋੜੀ ਵੀ ਹੈ ਕਿ ਉਹ।
ਹਾਂ, ਤੇ ਉਹ ਦੇਖੋ ਬਾਈ ਪੂਰਾ ਐ ਬਹੁਤ ਪਬਲਿਕ ਹੈ, ਸੰਗਤ ਸੱਚੋ ਵਾਧੂ ਸੰਗਤ ਹੈ। ਮਾਝੇ ਵਾਲੇ ਵੱਧ ਨੇ ਬਾਈ ਉਰੇ ਕਿ ਨਹੀਂ? ਵਾਧੂ।
ਹੁਣ ਤੋਰੂਗਾ।
ਹੁਣ ਤੋਰੀ ਹੋਣੀ ਉਹਨੇ। ਹਾਂ,
ਉਹ ਕਿੰਨਾ ਸਮਾਨ ਲੱਦਿਆ ਵਾ।
ਹੋਰ ਗੱਡੀ ਗੱਡੀ ਵੀ ਜਾਣੀ ਉਹਨੇ। ਤੇ ਬਾਈ ਅਸੀਂ ਚੱਲੇ ਥੱਲੇ ਨੂੰ ਹੁਣ। ਆਹ ਦੇਖੋ ਪਾਲਸ਼ ਪੂਲਸ਼ ਮਾਰੀ ਵੀ ਐਨ ਲਿਸ਼ੋ ਲਿਸ਼ੋ ਕਰਿਆ ਵਾ। ਆਹ ਬਾਈ ਨੇ ਮੈਟ ਦਾ ਆਸ਼ੀਰਵਾਦ ਕਰੀ, ਮੈਟ ਥੱਲੇ ਲਾ ਕੇ ਖੜਾਉਣੇ ਦੀ। ਬਾਕੀ ਦੇਖੀ ਚਲੋ। ਆਏ ਛੇਤੀ ਚੱਲੀਏ ਹੈਂ। ਉਰੇ ਖੜੀਆਂ ਟਰਾਲੀਆਂ ਪਟਰਾਲੀਆਂ ਸਾਈਡਾਂ 'ਤੇ। ਇਹ ਬਾਈ ਬੰਦੇ ਪਹਿਲਾਂ ਆ ਜਾਂਦੇ, ਜਲਦੀ ਆਣੇ ਵਾਲੇ ਆ ਇਹ। ਇਹ ਸਾਜਰੇ ਮਤਲਬ ਵੀ ਕਈ ਦਿਨ ਪਹਿਲਾਂ ਆ ਜਾਂਦੇ ਨਾ, ਉਹ ਟਰਾਲੀਆਂ ਨੂੰ ਫਿਰ ਜਗ੍ਹਾ ਮਿਲ ਜਾਂਦੀ। ਹੁਣ ਜਿਹੜਾ ਆਪਾਂ ਅੱਜ ਆਉਂਦੇ ਹਾਂ, ਅੱਜ ਤੱਕ ਕੋਈ ਇੱਧਰ ਐਂਟਰੀ ਕੁਛ ਨਹੀਂ ਹੈ। ਉਹ ਜਾਂਦੇ ਆ ਗਾਹਾਂ ਲੰਘ ਜਾਂਦੇ, ਪਰ ਉਰੇ ਜਗ੍ਹਾ ਨਹੀਂ ਰਹਿੰਦੀ। ਐਨ ਬਣਾਏ ਵੇ ਟਰੈਕਟਰ ਹੀ ਟਰੈਕਟਰ ਵਧੀਆ ਬਣਾਏ ਵੇ ਕਿ ਨਹੀਂ ਅੱਜ?
ਹਾਂਜੀ ਹਾਂਜੀ, ਸਭ ਵਧੀਆ, ਓਕੇ ਰਿਪੋਰਟ ਆ ਸਾਰੇ।
ਹਾਂ, ਸਵਰਾਜ ਬਹੁਤ ਦਿਖਿਆ ਅੱਜ, ਵਾਧੂ ਸਵਰਾਜ।
ਰਾਤ ਦਾ ਉਹ ਕੱਪੜੇ ਸੀ ਤੇ ਗਾੜਾ ਨਾ ਫਿਰ
ਉਹ ਉਹਦੇ ਸਾਹਮਣੇ ਖੜਾ ਇੱਕ ਹੋਰ ਬੜੇ ਬੜੇ ਟਾਇਰਾਂ ਵਾਲਾ।
ਵੱਡੇ ਵੱਡੇ।
ਆਹ ਦੇਖੋ ਜੀ,
ਗੁਰ ਸਿੱਧੂ ਹੈ।
ਸਿੱਧੂ ਹੈ, ਸੰਧੂ ਹੈ ਨੇ, ਸੰਧੂ।
ਸੰਧੂ।
ਸੰਧੂ ਲਿਖਿਆ ਵਾ, ਸੰਧੂ।
ਸੰਧੂ।
ਹਾਂ, ਬਾਕੀ ਟਰੈਕਟਰ ਉੱਪਰ ਦੇਖੋ ਖੜੇ ਅੱਜੂ ਸਾਰੇ। ਆਹ ਦੇਖੋ ਬਾਈ, ਉੱਪਰ ਲੱਗੇ ਹੋਏ ਸਾਰੇ। ਜਾਣਾ ਅਮਰੀਕਾ?
ਹਾਂ।
ਲਵਾਈਏ ਵੀਜ਼ਾ? ਉਹ ਲਵਾ ਦਈਏ ਵੀਜ਼ਾ ਤੁਹਾਡਾ ਅਮਰੀਕਾ ਦਾ? ਹਾਂ। ਦੇਖੋ ਬਾਈ, ਬਾਕੀ ਦੁਨੀਆ ਟਰੈਕਟਰ ਟਰਾਲੀ ਪਾਉਂਦੀ ਹੈ, ਇੱਧਰ ਸਾਡਾ ਹੈਪੀ ਅੱਗ ਬੁਝਾਉਣ ਵਾਲੀ ਗੱਡੀ ਲੈ ਕੇ ਆਇਆ ਆ। ਇਹਨਾਂ ਦਾ ਉਹ ਹੈ ਜੀ ਕੈਂਪ, ਤੇ ਬਾਕੀ ਸਭ ਕੁਝ ਵਧੀਆ ਹੈ। ਹੁਣ ਥੋੜੀ ਦੇਰ ਬਹਿ ਕੇ ਆਪਾਂ ਨੇ ਘਰ ਨੂੰ ਲੰਘ ਜਾਣਾ ਯਾਰ, ਟਾਈਮ ਹੋ ਗਿਆ, 10:30 ਹੋ ਗਏ। ਘੁੰਮਣ ਦਾ ਚਾਹੇ ਸਾਰੀ ਰਾਤ ਘੁੰਮੀ ਜਾਓ, ਕੋਈ ਚੱਕਰ ਨਹੀਂ। ਤਾਂ ਆ ਕੇ ਟਾਈਮ ਟੇਬਲ ਦੇਖਣਾ, ਕੰਮ ਕਾਰ ਕਰਨਾ ਕਿ ਨਹੀਂ ਜੀ। ਦੇਖੋ ਮੂੰਹ ਹਟਦਾ। ਬਾਈ ਘਰ ਨੂੰ ਜਾ ਰਹੇ ਤੇ, ਤੇ ਹੱਜੂ ਕਹਿੰਦਾ ਮਾੜੀ ਇੱਥੇ ਕਲਿੱਪ ਦੇਖ, ਕਿੰਨਾ ਸੋਹਣਾ ਲੱਗਦਾ ਖੰਡਾ ਸਾਹਿਬ, ਹਨਾ? ਬਹੁਤ ਘੈਂਟ ਬਣਾਇਆ ਵਾ ਸਾਰਾ ਕੁਝ ਸਿਸਟਮ। ਥੋੜਾ ਗੰਦ ਪਾਤਾ, ਉਹ ਤਾਂ ਠੀਕ ਹੈ। ਆਪਣੇ ਪੰਜਾਬੀ ਦੀ ਆਹ ਮਾੜੀ ਆਦਤ ਹੈ, ਅਸੀਂ ਗੰਦ ਪਾਤਾ।
ਖਾ ਲਿਆ, ਖਾ ਲਿਆ।
ਹਾਂ, ਵੀ ਤੁਸੀਂ ਡਸਟਬਿਨ ਮਾ ਤਾਂ ਗੇਰ ਦੋ।
ਭੁੱਖੇ ਮਰਦੇ ਕੈਨੇਡਾ ਸੁੱਟੂਗੇ ਨਹੀਂ।
ਉਹੀ ਗੱਲ ਹੈ।
ਆਪਣੇ ਦੇਸ਼ ਮਾ ਗੰਦ ਪਾਉਂਦੇ ਹੈ।
ਹਾਂ, ਵਧੀਆ ਕੰਮ ਹੈ ਨਾ। ਉਹ ਸਫਾਈ ਬਹੁਤ ਵਧੀਆ ਹਰਿਆਈ ਹੋਈ ਜੀ। ਜ਼ਰੂਰ ਆਇਓ ਬਾਈ, ਜਿਹਨਾਂ ਨੇ ਅਨੰਦਪੁਰ ਸਾਹਿਬ ਦੇਖਿਆ ਨਹੀਂ, ਰਾਤ ਨੂੰ ਬਹੁਤ ਸੋਹਣਾ ਲੱਗਦਾ, ਬਹੁਤ ਹੀ ਸੋਹਣਾ। ਸਾਰੇ ਬੈਠੇ ਦੇਖੋ, ਹੋਲਾ ਮਹੱਲਾ ਮਨਾ ਰਹੇ, ਖੁਸ਼ ਹੋਏ ਵੇ ਸਾਰੇ ਬਾਈ।